ਕਰਜ਼ਾ ਚੁੱਕ ਕੇ ਦੀਵਾਲੀ ਦਾ ਸੀਜ਼ਨ ਲਗਾਉਣ ਦੇ ਲਈ ਲਿਆਸੀ ਸਮਾਨ ਕੁ ਛੱਟ ਕੇ ਵਿੱਚ ਸੜ ਕੇ ਹੋਇਆ ਸਵਾ ਜੀ ਹਾਂ ਦੱਸ ਦਈਏ ਇਹ ਘਟਨਾ ਬਟਾਲੇ ਤੋਂ ਸਾਹਮਣੇ ਆ ਰਹੀ ਹੈ ਬਟਾਲਾ ਦੇ ਉਤਮ ਨਗਰ ਦੇ ਵਿੱਚ ਇਲੈਕਟ੍ਰੋਨਿਕ ਦੇ ਸਮਾਨ ਦੇ ਗੋਦਾਮ ਦੇ ਵਿੱਚ ਲੱਗੀ ਅਭਿਆਨਕ ਅੱਗ ਫਾਇਰ ਗੇਟ ਨੇ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਪਾਇਆ ਕਾਬੂ ਮੌਕੇ ਤੇ ਪਹੁੰਚੇ ਅਧਿਕਾਰੀਆਂ ਨੇ ਜਦੋਂ ਦੁਕਾਨ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕਰਜ਼ਾ ਚੁੱਕ ਕੇ ਦੀਵਾਲੀ ਦੇ ਸਮਾਨ ਦੇ ਲਈ ਖਰੀਦਦਾਰੀ ਕੀਤੀ ਸੀ ਤੇ ਗੋਦਾਮ ਦੇ ਅੰਦਰ ਰੱਖਿਆ ਹੋਇਆ ਸੀ ਅੱਜ ਸਵੇਰੇ ਇੱਕ ਫੋਨ ਆਉਂਦਾ ਹੈ ਤੇ ਪਤਾ ਲੱਗਦਾ ਕਿ ਗੋਦਾਮ ਦੇ ਵਿੱਚੋਂ ਧੂਆ ਨਿਕਲ ਰਿਹਾ ਤੇ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਿਆ ਹੈ ਮੈਂ ਨਾ ਪੜਨ ਜੀ ਕਿਹੜਾ ਗੋਦਾਮ ਸੀ ਕਿਹੜਾ ਗੋਦਾਮ ਸੀ ਤੇ ਕੀ ਹੋਇਆ ਇਹ ਮੇਰਾ ਇਲੈਕਟ੍ਰੋਨਿਕ ਸ਼ੋਅਰੂਮ ਹੈ ਭਾਈਆਂ ਜੀ ਸਾਹਮਣੇ ਸਟਾਰ ਲੈਕ ਵਰਲਡ ਉੱਥੇ ਮੈਂ ਸ਼ੁਰੂ ਮੈਂ ਮੇਰਾ ਗਟੌਨ ਸੀ ਅੱਗੇ ਜਿਵੇਂ ਕਿ ਤਾਂ ਨਵਾਂ ਸੋਚ ਅੰਮ੍ਰਿਤ ਇਹ ਫਾਮ ਫਰੀ ਸਾਡੇ ਇੱਕ ਸੱਤ ਕੋਣਾਂ ਤੇ ਫੋਨ ਆਇਆ ਕਿ ਤੁਹਾਡੇ ਖੇਤਾਂ ਤੋਂ ਕਮਾ ਨਿਕਲ ਗਿਆ ਅਸੀਂ ਆਏ ਪਹੁੰਚੇ ਪਹੁੰਚ ਸਾਡੇ ਕਾਫੀ ਹੱਥ ਦੇ ਕਾਬੂ ਕੀ ਜਿਹੜਾ ਅਸੀਂ ਫਾਈਰ ਬ੍ਰਿਗੇਡ ਭੇਜਾਈਆਂ 15-20 ਮਿੰਟ ਤੱਕ ਆ ਗੀਆਂ ਉਹ ਆਚਨ ਨਾਲ ਵਾਕੇ ਤੇ ਕਾਬੂ ਪਾਇਆ ਪਰ ਫੇਰ ਵੀ ਸਾਡਾ ਇੰਨਾ ਵੀ ਸਟਾਕ ਹੀ ਸਾਰਾ ਸੀ ਕੀ ਸੋਚਿਆ ਜਿਹੜਾ ਸਟਾਕ ਲਿਆ ਸੀ ਸਟਾਕ ਸੋਚਿਆ ਤੇ ਫੇਰ ਵੀ ਵਧੀਆ ਦਿਵਾਲੀ ਲਾਵਾਂਗੇ ਬਹੁਤ ਦਿਵਾਲੀ ਲਾਵਾਂਗੇ ਆ ਕੀ ਚਲੋ ਪਹਿਲਾਂ ਨਰਾਤਾ ਜੋ ਮਾਤਾ ਮਨੀ ਨੂੰ ਬਿਜੋ ਰੋਏ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਸਰ ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਥਾਕੇ ਹੁੰਦਾ ਨਾ ਆਪਣੇ ਬਾ ਮੰਤਰੀ ਜਾਂਦੇ ਨੇ ਛੇੜ ਜਾਂਦੀ ਹੈ ਸਰ ਉਹਦਾ ਉਧਾਰ ਸੀ 25 ਬਟਨ ਆਦਾ ਹੀ ਹੁੰਦਾ ਆ ਕੀ ਦੇਖੋ ਕਿੰਨਾ ਕੰਨ ਕਿੰਨਾ ਕੋਈ ਏਕ ਵੀ ਲਾਨੇ ਹੁਣ ਕਿੰਨਾ ਕੇ ਸੜਿਆ ਹੈਗਾ ਜੀ ਮੇਰੇ ਨਾਲ ਕਾਫੀ ਨਿਸ਼ਾਨਾ ਤੇ ਵੀ ਇਹ ਤਾਂ ਸੜਾ ਕਾਫੀ ਨਿਸ਼ਾਨ ਕੋਈ ਨਹੀਂ ਬਚਿਆਗਾ ਸਭ ਸੜ ਗਿਆ ਸਾਰਾ ਗੋਡਾਉਨ ਚੀ ਵੀ ਸਾਰਾ ਗੋਡਾਉਨ ਚੀ ਕੀ ਕੁਛ ਪਿਆ ਵੀਰੇ ਸੀ ਸੀ ਅਲਰਟੀਆਂ ਸੀ ਗੱਲ ਤੇਜਾਂ ਬੋਰਚਿੰਗ ਚ ਨਾ ਯੂਜ਼ਰ ਦੀ ਪਰ ਜਾਣੀ ਨੁਕਸਾਨ ਨਹੀਂ ਨਹੀਂ ਜਾਣ ਇਨਸਾਨ ਦੀ ਹੈ ਡਾਉਨ ਸਰ ਸਰ ਬਹੁਤ ਸਰ ਬੜਾ ਨੁਕਸਾਨ ਸਾਰਾ ਸਾਡੇ ਦਾ ਜੀ ਕਰ ਦੇ ਕੋਸ਼ਿਸ਼ ਵੀ ਨਹੀਂ ਬਚਿਆ ਮੈਂ ਨੀਰੇਸ਼ ਸ਼ਰਮਾ ਫਾਇਰ ਅਫਸਰ ਮਗਰ ਨਿਕਮ ਬਟਾਲਾ ਤੋਂ ਸਾਨੂੰ ਐ 7:45 ਮਿੰਟ ਦੇ ਆਸ-ਪਾਸ ਹੀ ਗੱਡੀ ਆ ਫਾਇਰ ਕਾਲ ਮਿਲੀ ਫਰੰਤ 5 ਮਿੰਟ ਦੇ ਜਿਹੜੀਆਂ ਗੱਡੀਆਂ ਟਨ ਆਊਟ ਹੋਈਆਂ ਇਹ 750 ਤੇ ਪੀਨੀਆਂ ਦੇ ਵਿੱਚ ਜਿਹੜੀਆਂ ਦੋਨੇ ਬੋਚ ਨੇ ਗਲੀ ਸੱਕਰੀ ਸੀਗੀ ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੰਦਰ ਗੱਲੀ ਆਨ ਚੁੱਕੀ ਪਾਈਪਾਂ ਸਾਥ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜ਼ਿਆਦਾ ਸੀ ਅਟ ਮੈਂਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਤੇ ਆਗ ਨੂੰ ਕੰਟਰੋਲ ਕੀਤਾ ਕਿੰਨਾ ਗ੍ਰਿਸ਼ਕੀ ਸੀ ਸਿਧਾਂਤ ਉਹਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ ਰੇਜ ਵੀ ਸੀਗੇ ਤੇ ਉਹ ਹੀ ਢੋਣਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਖਟਰੇ ਸੀਗੇ ਇਹਦੇ ਕਰਕੇ ਥੋੜਾ ਜਿਹਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਕੋਈ ਸੰਭਾਜ ਨਾ ਕਿੰਨੇ ਕੁ ਬਲਾਸਟ ਹੋਏ ਬਿੰਤੀ ਕੋਈ ਨਹੀਂ ਸਰ ਇਹ ਮੈਂ ਕਹਿ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕਿ ਹੁੰਦਾ ਆਵਾਜ਼ ਸਰ ਉਹ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਦੇ ਨਾਲ ਫਿਰ ਅੱਗੇ ਜਿਹੜਾ ਉੱਥੇ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਦਾ ਜਦਾ ਫੈਲਦੀ ਕਿੰਨਾ ਕੁ ਰੁਸ਼ਕ ਰਿਸਕ ਤਾਂ ਕਾਫੀ ਸੀਗਾ ਜੀ ਕੀ ਲੱਗਦਾ ਜਿਸ ਤਰ੍ਹਾਂ ਇਹ ਹੋ ਸਕਦਾ ਇਹ ਹਾਂ ਸਰ ਅਨਾਲਿਸਿਸ ਕਰਾਂਗੇ ਜੀ ਵੀ ਕੀ ਕਾਰਨ ਹੋ ਸਕਦਾ ਸ਼ਟਰ ਬੰਦ ਸਮਾਨ ਇਹਦਾ ਜਿਹੜਾ ਖਾਲੀ ਅਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕੀ ਸੀਗਾ ਜੋ ਵੀ ਉਹ ਦੱਸਣ ਉਹਨਾਂ ਨੂੰ ਇਹ ਜਾਣੀ ਕੋਈ ਮਾਲੀ ਨੁਕਸਾਨ ਵੱਡੀਆਂ ਸਾਡੀਆਂ ਜੀ ਚਾਰ ਗੱਡੀਆਂ ਵੱਡੀਆਂ ਸੀਗੀਆਂ ਅਹ ਚਾਰ ਗੱਡੀਆਂ ਮਲਟੀਪਰਪਸ ਉਹ ਟਰਨ ਆਊਟ ਉਹਦੀ ਚਾਰ ਚਾਰ ਪੰਜ ਪੰਜ ਵਾਰੀ ਹੋਈ ਉਹਨਾਂ ਜਿਹੜੇ ਉਹਨਾਂ ਗੱਡੀਆਂ ਨੇ ਇੱਕ ਇੱਕ ਨਾਲ 20 20 ਗੱਡੀਆਂ ਨਾਲ ਪਾਉਂਦੇ ਨੇ ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਉਹ ਜਿਹੜਾ ਫੋਮ ਹੁੰਦਾ ਹੈ ਫ੍ਰੀਜਰ ਨੂੰ ਕਵਰ ਕੀਤਾ ਹੁੰਦਾ ਉਹਦੀ ਅਗਰ ਸੀਗੀ ਧੂਆਂ ਕਾਫੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨਹੀਂ ਵਰਤਿਆ ਨਾ ਉਹਦੇ ਕੰਟਰੋਲ ਰੂਮ ਤੋਂ ਉਹਨੂੰ ਹੋ ਰਿਹਾ ਸੀਗਾ ਕਿ ਇਸ ਤਰ੍ਹਾਂ ਕੋਲਰਾਂ ਵਾਲੀ ਸਾਮਣੇ ਜਿਹੜੀ ਆ ਕੋਈ ਸ਼ਾਪ ਐ ਕੋਈ ਗਦਾਮ ਐ ਉਹਦੇ ਵਿੱਚ ਅੱਗ ਲੱਗੀ ਐ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕ ਦਾ ਜਿਹੜਾ ਵਾ ਉਹੀ ਦੁਕਾਨ ਜਿਹੜੀ ਆ ਉਹ ਐ ਸਿੰਬਲ ਟਾਉਂ ਭਾਈਆਂ ਦੀ ਹੱਟੀ ਦੇ ਸਾਹਮਣੇ ਇਹਦਾ ਗਦਾਮ ਤੇ ਟੀਵੀ ਫ੍ਰਿਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ ਉਹ ਗੜੀ ਅੰਦਰ ਤਕਰੀਬਨ ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦਾ ਦੱਸਣ ਮਤਲਬ ਕੀ ਹੈ ਕਿ ਅੱਜ ਯਾਰੇ ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੂ ਆਸ-ਪਾਸੇ ਤੋਂ ਸੀਸੀਟੀਵੀ ਕੈਮਰਾ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹੋ ਜਿਹੀ ਕੋ ਗੱਲ ਕੋ ਕਾਰਵਾਈ ਜ਼ਰੂਰੀ ਹੋ ਗਈ ਹੈ ਕਿੰਨਾ ਨੁਕਸਾਨ ਲੱਗਦਾ ਨੁਕਸਾਨ ਇਹ ਬਿਲਾ ਮਤਲਬ ਦੇਖਣਾ ਪੈਣਾ ਜੀ ਇਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਜਾਨੀ ਨੂੰ ਸਭ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹ ਤੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਕਾਫੀ ਉਹਨਾਂ ਮਸ਼ਕੱਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਵਾ ਉਹ ਬੁਝਾਇਆ